ਹਾਂਜੀ, ਤੁਸੀਂ ਸੋਚ ਰਹੇ ਹੋ ਅੱਜ ਆਪਾਂ ਅੰਗੂਰਾਂ ਦੇ ਵਿੱਚ ਲਾਲ ਮਿਰਚਾਂ ਤੇ ਗੁੜ ਇਹਦਾ ਕੀ ਕਰ ਰਹੇ ਹਾਂ, ਤੇ ਆਪਾਂ ਇਹ ਕੋਈ ਮਠਿਆਈ ਨਹੀਂ ਬਣਾ ਰਹੇ ਤੇ ਨਾ ਕੋਈ ਸਵੀਟ ਡਿਸ਼ ਬਣਾ ਰਹੇ ਹਾਂ, ਤੇ ਆਪਾਂ ਇੱਕ ਨਵੀਂ ਚੀਜ਼ ਬਣਾ ਰਹੇ ਹਾਂ ਜਿਹੜੀ ਕਿ ਤੁਹਾਨੂੰ ਰੈਸਪੀ ਦੱਸਾਂਗੇ ਤੇ ਤੁਹਾਨੂੰ ਖਾ ਕੇ ਬਹੁਤ ਹੀ ਜ਼ਿਆਦਾ ਮਜ਼ਾ ਆਊਗਾ। ਟਰਾਈ ਜ਼ਰੂਰ ਕਰਿਓ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਵੀਡੀਓ ਸਕਿਪ ਬਿਲਕੁਲ ਵੀ ਨਾ ਕਰਿਓ। ਹਾਂਜੀ, ਆਪਾਂ ਇਹ 300-400 ਗ੍ਰਾਮ ਅੰਗੂਰ ਲਏ ਨੇ, ਤੁਸੀਂ ਜਿੰਨੀ ਜ਼ਰੂਰਤ ਹੋਵੇ ਓਨੇ ਲੈ ਸਕਦੇ ਹੋ। ਇਹਦੇ ਵਿੱਚੋਂ ਅੱਧੇ ਅੰਗੂਰਾਂ ਨੂੰ ਆਪਾਂ ਬਰੀਕ ਬਰੀਕ ਚੰਗੀ ਤਰ੍ਹਾਂ ਕੱਟ ਲਾਂਗੇ ਤੇ ਇਹਦੇ ਵਿੱਚ ਜਿਹੜਾ ਵੀ ਅੰਗੂਰ ਇਸ ਤਰ੍ਹਾਂ ਗਲਿਆ ਹੋਊਗਾ ਜਾਂ ਥੋੜਾ ਜਿਹਾ ਖਰਾਬ ਹੋਊਗਾ, ਤੁਸੀਂ ਉਹਨੂੰ ਬਾਹਰ ਕੱਢ ਦੇਣਾ, ਕਿਉਂਕਿ ਇਹਦੇ ਨਾਲ ਟੇਸਟ ਖਰਾਬ ਹੋ ਜਾਊਗਾ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਟ ਲਾਂਗੇ ਬਿਲਕੁਲ ਛੋਟੇ ਜਿਹੇ ਸਾਈਜ਼ 'ਚ। ਇੱਕ ਅੰਗੂਰ ਦੇ ਤਿੰਨ ਪੀਸ ਕਰ ਲਾਂਗੇ, ਇੰਜ ਲਗਾ ਲਓ ਤੁਸੀਂ। ਅੰਗੂਰ ਜੇ ਜ਼ਿਆਦਾ ਖੱਟੇ ਆ ਤਾਂ ਤੁਸੀਂ ਘੱਟ ਲੈ ਲੈਣੇ ਆ, ਪਰ ਜੇ ਅੰਗੂਰ ਠੀਕ ਜੇ ਤੁਸੀਂ ਜ਼ਿਆਦਾ ਲੈ ਲੈਣੇ। ਹਾਂਜੀ, ਅੰਗੂਰਾਂ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਲਿਆ ਤੇ ਹੁਣ ਆਪਾਂ ਥੋੜਾ ਜਿਹਾ ਪੈਨ ਦੇ ਵਿੱਚ ਸਰੋਂ ਦਾ ਤੇਲ ਪਾ ਲਾਂਗੇ। ਇੱਕ ਸਪੂਨ ਲੈਣਾ ਤੁਸੀਂ ਤੇਲ ਦਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜੀ ਜਿਹੀ ਸੌਂਫ ਜਦੋਂ ਤੇਲ ਗਰਮ ਹੋ ਜਾਊਗਾ। ਹਾਂਜੀ, ਇਹਦੇ ਵਿੱਚ ਆਪਾਂ ਪਾਈ ਥੋੜੀ ਜਿਹੀ ਸੌਂਫ ਤੇ ਆਪਾਂ ਥੋੜੀ ਜਿਹੀ ਇਹਦੇ ਵਿੱਚ ਪਾਵਾਂਗੇ ਕਲੌਂਜੀ। ਚੰਗੀ ਤਰ੍ਹਾਂ ਇਹਨੂੰ ਆਪਾਂ ਥੋੜਾ ਜਿਹਾ ਪਕਾ ਲਾਂਗੇ ਇਹਨਾਂ ਨੂੰ ਆਪਾਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਕੱਟੇ ਹੋਏ ਗ੍ਰੇਪਸ। ਗੈਸ ਨੂੰ ਬਿਲਕੁਲ ਸਲੋ ਫਲੇਮ ਤੇ ਰੱਖਣਾ ਹੁਣ ਆਪਾਂ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਹਲਕਾ ਜਿਹਾ ਪਕਾ ਲਾਂਗੇ। ਜਿਹੜੇ ਅੰਗੂਰ ਆਪਾਂ ਰੱਖੇ ਸੀ, ਅੱਧੇ ਅੰਗੂਰ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਹਾਂਜੀ, ਦੇਖੋ ਆਪਾਂ ਅੰਗੂਰਾਂ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਇਆ ਸੀ। ਦੇਖੋ ਫਿਰ ਵੀ ਇਹਨਾਂ ਦਾ ਪਾਣੀ ਬਾਹਰ ਆ ਗਿਆ, ਇਸ ਕਰਕੇ ਇਹਦੇ ਵਿੱਚ ਆਪਾਂ ਪਾਣੀ ਵਗੈਰਾ ਬਿਲਕੁਲ ਵੀ ਨਹੀਂ ਪਾਉਣਾ ਤੇ ਇਹਨੂੰ ਹਲਕੇ ਹਲਕੇ ਆਪਾਂ ਪਕਾਉਂਦੇ ਰਵਾਂਗੇ। ਹਾਂਜੀ, ਜੇ ਤੁਸੀਂ ਮੇਰਾ ਚੈਨਲ Sufi Kitchen Vlog ਅਜੇ ਤੱਕ ਫੋਲੋ ਨਹੀਂ ਕਰਿਆ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ, ਲਾਈਕ ਕਰਿਓ। ਜੇ ਤੁਹਾਨੂੰ ਨਹੀਂ ਵਧੀਆ ਲੱਗੀ ਤਾਂ ਡਿਸਲਾਈਕ ਵੀ ਜ਼ਰੂਰ ਕਰਿਓ, ਪਰ ਕਰ ਜ਼ਰੂਰ ਦਿਓ। ਹਾਂਜੀ, ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਗੁੜ ਪੀਸਿਆ ਹੋਇਆ। ਤੁਸੀਂ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਪਾਇਆ ਗੁੜ। ਤੇ ਇਹਦੇ ਵਿੱਚ ਆਪਾਂ ਥੋੜੀ ਜੀ ਚੀਨੀ ਵੀ ਜ਼ਰੂਰ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਵੀਡੀਓ ਤੁਸੀਂ ਪੂਰੀ ਜ਼ਰੂਰ ਦੇਖਿਓ, ਇਹ ਬਹੁਤ ਵਧੀਆ ਰੈਸਿਪੀ ਹੈ ਤੇ ਤੁਸੀਂ ਬਣਾਓਗੇ, ਬਹੁਤ ਜ਼ਿਆਦਾ ਟੇਸਟੀ ਵੀ ਲੱਗੂਗੀ। ਤੇ ਜਿਹੜੇ ਅਸੀਂ ਪੀਸੇ ਹੋਏ ਗ੍ਰੇਪਸ ਸੀਗੇ, ਉਹ ਇਹਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਸਲੋ ਫਲੇਮ ਤੇ ਇਸੇ ਤਰ੍ਹਾਂ ਹੀ ਪਕਾਉਂਦੇ ਰਵਾਂਗੇ। ਇਹ ਅੱਗੇ ਕਿਵੇਂ ਕਰਨਾ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਜਾਵਾਂਗੇ। ਹਾਂਜੀ, ਇਹਦੇ ਵਿੱਚ ਅਸੀਂ ਅੱਧਾ ਚਮਚ ਚਿੱਟਾ ਨਮਕ ਪਾਵਾਂਗੇ, ਅੱਧਾ ਚਮਚ ਅਸੀਂ ਲਾਲ ਮਿਰਚ ਪਾ ਦਾਂਗੇ, ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾ ਦਾਂਗੇ, ਥੋੜੀ ਜਿਹੀ ਇਹਦੇ ਵਿੱਚ ਆਪਾਂ ਕਾਲੀ ਮਿਰਚ ਪਾਵਾਂਗੇ, ਇਹਦੇ ਵਿੱਚ ਆਪਾਂ ਕਾਲਾ ਨਮਕ ਵੀ ਪਾਵਾਂਗੇ। ਇਹਦੇ ਨਾਲ ਸਵਾਦ ਵੀ ਬਹੁਤ ਵਧੀਆ ਆਉਂਦਾ ਤੇ ਇਹਦਾ ਕਲਰ ਵੀ ਵਧੀਆ ਆਊਗਾ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਦੇਖੋ ਇਹ ਬਣ ਕੇ ਤਿਆਰ ਹੋ ਗਈ ਆਪਣੀ ਬਹੁਤ ਵਧੀਆ ਅੰਗੂਰਾਂ ਦੀ ਸੌਸ। ਤੇ ਇਹਨੂੰ ਤੁਸੀਂ ਮਹੀਨੇ ਭਰ ਲਈ ਆਰਾਮ ਨਾਲ ਹੀ ਰੱਖ ਸਕਦੇ ਹੋ ਸਟੋਰ ਕਰਕੇ। ਤੇ ਇਹਨੂੰ ਬ੍ਰੈਡ ਪਕੌੜੇ ਨਾਲ ਜਿਵੇਂ ਮਰਜ਼ੀ ਖਾਓ, ਬਹੁਤੇ ਇਹਨੂੰ ਪਰੌਂਠੇ ਨਾਲ ਵੀ ਖਾ ਲੈਂਦੇ ਆ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇਹਦੇ ਵਿੱਚ ਅੱਗੇ ਕੀ ਪਾਉਣਾ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਨਾਲ ਤੁਸੀਂ ਜੁੜੇ ਰਹੋ ਹਜੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਤੁਹਾਡੇ ਲਈ ਵੀਡੀਓ ਬਣਾਈ ਦੀ ਇੰਨੇ ਪਿਆਰ ਨਾਲ। ਜੀ ਦੇਖੋ, ਸੌਸ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਕਿਸੇ ਵੀ ਕਟੋਰੀ ਵਗੈਰਾ ਜਾਂ ਤੁਸੀਂ ਕੱਚ ਦੇ ਜਾਰ 'ਚ ਕੱਢ ਕੇ ਇਹਨੂੰ ਰੱਖਣਾ ਹੈਗਾ। ਇਸ ਤਰੀਕੇ ਨਾਲ ਆਪਾਂ ਇਹਨੂੰ ਕੱਢ ਲਿਆ ਤੇ ਤੁਸੀਂ ਬਹੁਤ ਵਧੀਆ ਇਹਦਾ ਟੇਸਟ ਬਣੂਗਾ, ਦੇਖਿਓ ਤੁਸੀਂ। ਹੁਣ ਇਹਦੇ ਵਿੱਚ ਆਪਾਂ ਕੋਈ ਵੀ ਬੀਜ ਪਾ ਸਕਦੇ ਹੋ, ਤੁਸੀਂ ਤਰਬੂਜ ਦੇ ਬੀਜ ਪਾਓ, ਚਾਹੇ ਮਗਜ ਵਗੈਰਾ ਪਾਓ, ਤੇ ਇਹਦੇ ਵਿੱਚ ਤੁਸੀਂ ਬੀਜ ਮਿਕਸ ਕਰ ਦੇਣੇ ਆ ਤੇ ਬਹੁਤ ਹੀ ਵਧੀਆ ਇਹ ਲੱਗੂਗੀ। ਤੇ ਤੁਸੀਂ ਇਹਦੇ ਨਾਲ ਵੱਡੇ ਛੋਟੇ ਬੀਜ ਤਰਬੂਜ ਦੇ ਆਉਂਦੇ ਆ ਜਾਂ ਮੈਲਨ ਵਗੈਰਾ ਦੇ ਆਉਂਦੇ ਆ, ਤੁਸੀਂ ਕੋਈ ਵੀ ਪਾ ਸਕਦੇ ਹੋ। ਹਾਂਜੀ ਵੀ ਆਪਣੀ ਬਹੁਤ ਵਧੀਆ ਇਹ ਅੰਗੂਰਾਂ ਦੀ ਸੌਸ ਬਣ ਕੇ ਤਿਆਰ ਹੋ ਗਈ ਤੇ ਤੁਸੀਂ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਇਹਦਾ ਟੇਸਟ ਬਹੁਤ ਵਧੀਆ ਬਣਦਾ ਹੈਗਾ। ਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।